ਸੈਨ ਫਰਾਂਸਿਸਕੋ ਦੇ ਫੈਡਰਲ ਰਿਜ਼ਰਵ ਬੈਂਕ ਦੀ ਨਵੀਂ ਖੋਜ ਦੇ ਅਨੁਸਾਰ ਇਮੀਗ੍ਰੇਸ਼ਨ ਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਆਉਣ ਵਾਲੇ ਸਾਲਾਂ ਦੇ ਵਿੱਚ ਸੰਯੁਕਤ ਰਾਜ ਅਮਰੀਕਾ ਵਿੱਚ ਕਿਰਤੀ ਸ਼ਕਤੀ ਹੌਲੀ-ਹੌਲੀ ਵੱਧ ਰਹੀ ਹੈ ਜਾਂ ਫਿਰ ਇੱਥੋਂ ਤੱਕ ਕਿ ਸੁੰਗੜ ਵੀ ਸਕਦੀ ਹੈ। ਖੋਜਕਰਤਾਵਾਂ ਐਵਗੇਨੀਆ ਏ ਦੁਜ਼ਾਕ ਅਤੇ ਐਡੀ ਨਿਊ ਸ਼ਮਿਟ ਨੇ ਕਿਹਾ ਕਿ ਇਸ ਸਾਲ ਸ਼ੁੱਧ ਪ੍ਰਵਾਸ ਤੇਜ਼ੀ ਦੇ ਨਾਲ ਘਟ ਕੇ ਲਗਭਗ ਪੰਜ ਲੱਖ ਪੰਦਰਾਂ ਹਜ਼ਾਰ ਲੋਕਾਂ ਉੱਤੇ ਆ ਗਿਆ, ਜੋ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਲਗਭਗ ਵੀਹ ਲੱਖ ਸੀ। ਬੁੱਧਵਾਰ ਨੂੰ ਪ੍ਰਕਾਸ਼ਿਤ ਉਹਨਾਂ ਦੇ ਵਿਸ਼ਲੇਸ਼ਣ ਨੇ ਘੱਟ ਗੈਰ ਦਸਤਾਵੇਜ਼ੀ ਆਮਦ ਅਤੇ ਕੁਝ ਜ਼ਿਆਦਾ ਪ੍ਰਵਾਸ ਵੱਲ ਇਸ਼ਾਰਾ ਕੀਤਾ। ਉਹਨਾਂ ਨੇ ਇਸ ਸਾਲ ਲਗਭਗ ਦੋ ਲੱਖ ਪਚਾਸੀ ਹਜ਼ਾਰ ਅੰਦਰੂਨੀ ਦੇਸ਼ ਨਿਕਾਲੇ ਦਾ ਵੀ ਅਨੁਮਾਨ ਲਗਾਇਆ। ਉਹਨਾਂ ਨੇ ਲਿਖਿਆ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਅਪ੍ਰਤੱਖ ਗਿਰਾਵਟ ਚਿੰਤਾਵਾਂ ਪੈਦਾ ਕਰਦੀਆਂ ਨੇ ਕਿ ਕੰਮ ਕਰਨ ਦੀ ਉਮਰ ਦੀ ਆਬਾਦੀ ਵਿੱਚ ਗਿਰਾਵਟ ਲਗਾਤਾਰ ਹੋ ਸਕਦੀ ਹੈ ਅਤੇ ਆਉਣ ਵਾਲੇ ਸਾਲਾਂ ਦੇ ਵਿੱਚ ਘਾਟੇ ਜਾਂ ਨਕਾਰਾਤਮਕ ਕਿਰਤੀ ਸ਼ਕਤੀ ਵਿਕਾਸ ਦਾ ਕਾਰਨ ਵੀ ਬਣ ਸਕਦੀ ਹੈ। ਸਮੀਖਿਆ ਦੇ ਵਿੱਚ ਕਿਹਾ ਗਿਆ ਹੈ ਕਿ ਅਮਰੀਕਾ ਵਿੱਚ ਕੰਮ ਕਰਨ ਦੀ ਉਮਰ ਦੀ ਆਬਾਦੀ ਦੋ ਹਜ਼ਾਰ ਬਾਰਾਂ ਦੇ ਵਿੱਚ ਹੀ ਸੁੰਗੜਨੀ ਸ਼ੁਰੂ ਹੋ ਹੋਵੇਗੀ। ਜੇਕਰ ਇਮੀਗ੍ਰੇਸ਼ਨ।